ਕਿਉਂਕਿ ਆਪਣੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਆ ਜੀ ਇਹ, ਕਿਉਂਕਿ ਆਪਣੇ ਜਿਹੜੇ ਇਹ ਗਦਰ ਲਹਿਰ ਦੇ ਮਹਾਨ ਸ਼ਹੀਦ ਹੋਏ ਨੇ ਸਰਾਭਾ ਜੀ, ਅ, ਕਰਤਾਰ ਸਿੰਘ ਸਰਾਭਾ ਜੀ, ਜਿਨ੍ਹਾਂ ਤੇ ਆਪਾਂ ਨੂੰ ਇਲਾਕੇ ਨੂੰ ਹੀ ਨਹੀਂ, ਪੂਰੇ ਪੰਜਾਬ ਨੂੰ ਨਹੀਂ, ਪੂਰੇ ਹਿੰਦੁਸਤਾਨ ਨੂੰ ਮਾਣ ਆ ਕਿ ਆਪਣਾ ਜਿਹੜਾ ਦੇਸ਼ ਆਜ਼ਾਦ ਕਰਵਾਉਣ ਦੇ ਵਿੱਚ ਬਹੁਤ ਵੱਡਾ ਜਿਹੜਾ ਰੋਲ ਆ ਉਹ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ। ਤੇ ਸਰਪੰਚ ਸਾਹਿਬ, ਤੁਸੀਂ ਆਪਣੇ ਇਲਾਕੇ ਦੇ ਜਿਹੜੇ ਤੁਹਾਡੀਆਂ ਪੰਚਾਇਤਾਂ ਨਾਲ ਨੇ, ਉਹਨਾਂ ਨੂੰ ਵੀ ਬੇਨਤੀ ਕਰੋ ਵੀ ਆਪਾਂ ਸੋਲਾਂ ਤਰੀਕ ਨੂੰ ਵੱਡੀ ਗਿਣਤੀ 'ਚ ਉੱਥੇ ਪਹੁੰਚੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਪਹਿਲਾਂ ਤਾਂ ਅਸੀਂ ਮਹਾਰਾਜ ਦਾ ਸ਼ੁਕਰ ਕਰਦੇ ਹਾਂ ਕਿ ਅਸੀਂ ਸ਼ਹੀਦ ਕਰਤਾਰ ਸਿੰਘ ਜੀ ਸਰਾਭਾ, ਜੋ ਕਿ ਸਾਡੇ ਏਰੀਏ ਦੇ ਮਹਾਨ ਸ਼ਹੀਦ ਹੋਏ ਨੇ, ਸਾਨੂੰ ਉਹਨਾਂ ਦੇ ਨਜ਼ਦੀਕ ਪਿੰਡ ਪੱਖੋਵਾਲ ਵਿਖੇ ਪੱਖੋਵਾਲ ਵਿਖੇ ਜਨਮ ਲੈਣ ਦਾ ਮੌਕਾ ਮਿਲਿਆ। ਇਹ ਜਿਹੜਾ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਪਿੰਡ ਆ, ਬਹੁਤ ਹੀ ਭਾਗਾਂ ਭਰਿਆ ਪਿੰਡ ਆ। ਇੱਥੋਂ ਦੇ ਲੋਕ ਬਹੁਤ ਹੀ ਵਧੀਆ ਸ਼ਰਧਾ ਭਾਵਨਾ ਨਾਲ ਬਾਬਾ ਜੀ ਦਾ ਸ਼ਹੀਦੀ ਸ਼ਹੀਦੀ ਮਨਾਉਂਦੇ ਨੇ। ਇੱਥੇ ਬਾਰਾਂ ਤੋਂ ਲੈ ਕੇ ਬਾਰਾਂ ਨਵੰਬਰ ਤੋਂ ਲੈ ਕੇ ਸੋਲਾਂ ਨਵੰਬਰ ਤੱਕ ਟੂਰਨਾਮੈਂਟ ਚੱਲਦਾ, ਜੋ ਕਿ ਮੈਨੂੰ ਲੱਗਦਾ ਵੀ ਆਪਣੇ ਪੰਜਾਬ ਦਾ ਨਹੀਂ ਬਲਕਿ ਹਿੰਦੁਸਤਾਨ ਦਾ ਬਹੁਤ ਹੀ ਵਧੀਆ ਟੂਰਨਾਮੈਂਟ ਹੁੰਦਾ। ਬਹੁਤ ਵਧੀਆ ਵਧੀਆ ਕਲੱਬਾਂ, ਬਹੁਤ ਵਧੀਆ ਵਧੀਆ ਟੀਮਾਂ ਜੋ ਕਿ ਇੱਥੇ ਆ ਕੇ ਖੇਡਦੀਆਂ ਨੇ, ਬਾਬਾ ਜੀ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕਰਦੀਆਂ ਨੇ। ਦੂਜੇ ਨੰਬਰ ਤੇ ਇੱਥੇ ਕਾਨਫਰੰਸ ਵੀ ਹੁੰਦੀ ਆ, ਮੁੱਖ ਮੰਤਰੀ ਸਾਹਿਬ ਵੀ ਆਉਂਦੇ ਨੇ, ਜੋ ਵੀ ਉਹਨਾਂ ਦਾ ਪਿੰਡ ਦੀਆਂ ਕੋਈ ਸਮੱਸਿਆਵਾਂ ਨੇ ਉਹ ਆ ਕੇ ਇੱਥੇ ਹੱਲ ਕਰਦੇ ਆ। ਮੈਂ ਵੀ ਆਪਣੀ ਸਮੁੱਚੀ ਸਮੁੱਚੀ ਪੰਚਾਇਤ ਵੱਲੋਂ, ਸਾਡੇ ਪਿੰਡ ਪੱਖੋਵਾਲ ਵੱਲੋਂ ਬਾਬਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਸਾਰੀਆਂ ਪੰਚਾਇਤਾਂ ਨੂੰ, ਇਲਾਕੇ ਦੀਆਂ ਪੰਚਾਇਤਾਂ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਪੰਦਰਾਂ ਤੇ ਸੋਲਾਂ ਤਰੀਕ ਨੂੰ ਬਾਬਾ ਜੀ ਦੇ ਜੱਦੀ ਪਿੰਡ ਸਰਾਭਾ ਵਿਖੇ ਜਾ ਕੇ ਇਸ ਮਹਾਨ ਸ਼ਹੀਦ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕਰੀਏ। ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਸਮਾਂ, ਕੀਮਤੀ ਸਮਾਂ ਕੱਢ ਕੇ ਬਾਬਾ ਜੀ ਦੇ ਜੱਦੀ ਪਿੰਡ ਸਰਾਭਾ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।